ਪਹਿਲਾਂ ਜੀ ਸਮੇਂ ਬਹੁਤ ਚੰਗੇ ਹੁੰਦੇ ਸੀਗੇ। ਹਰ ਕੋਈ ਮਿਲਣ ਆਉਣਾ, ਆਪਦੇ ਰਿਸ਼ਤੇਦਾਰਾਂ ਨੇ, ਮਾਮੀ, ਭੂਆ, ਫੁੱਫੀ ਨੇ, ਹਰੇਕ ਨੇ ਮਿਲਣ ਆਉਣਾ, ਰਾਤ ਰਹਿ ਕੇ ਜਾਣਾ, ਗੱਲਾਂ ਬਾਤਾਂ ਕਰਨੀਆਂ, ਪਿਆਰ ਹੁੰਦਾ ਸੀ ਇੰਨਾ, ਦੁੱਖ ਸੁੱਖ ਕਰਨਾ। ਹੁਣ ਦੇਖ ਲਓ ਤੁਸੀਂ, ਅਗਲਾ ਆਉਂਦਾ, ਆਉਣ ਸਾਰ ਕਹਿੰਦੇ ਸਾਨੂੰ ਤਾਂ ਕੰਮ ਬਹੁਤ ਆ, ਬਸ ਅਸੀਂ ਮੁੜਨਾ ਵਾ ਛੇਤੀ। ਆਉਂਦੇ ਮਗਰੋਂ ਆ, ਪਹਿਲਾਂ ਕਹਿੰਦੇ ਸੀ ਜੇ ਮੁੜਨਾ ਜੀ, ਟਾਈਮ ਹੀ ਨਹੀਂ ਹੈਗਾ ਸਾਡੇ ਕੋਲ। ਟਾਈਮ ਹਰ ਇੱਕ ਕੋਲ ਆ, ਟਾਈਮ ਸਭ ਕੋਲ ਆ। ਹੁਣ ਟਾਈਮ ਵਾਧੂ ਆ। ਪਹਿਲਾਂ ਤਾਂ ਕੰਮ ਇੰਨੇ ਹੁੰਦੇ ਸੀਗੇ ਆਪਾਂ ਨੂੰ, ਬੁੜੀਆਂ ਨੂੰ ਕਿੰਨੇ ਕੰਮ ਹੁੰਦੇ ਸੀ ਅਤੇ ਨਾਲੇ ਸਾਧਨ ਨਹੀਂ ਸੀ ਹੁੰਦੇ ਆਪਣੇ ਕੋਲ। ਬੱਸਾਂ ਚੜ੍ਹ ਕੇ ਆਉਣਾ, ਟੈਂਪੂ ਚੜ੍ਹ ਕੇ ਆਉਂਦੇ ਸੀ ਅਗਲੇ, ਕੋਈ ਗੱਡੀਆਂ ਨਹੀਂ ਸੀ ਹੁੰਦੀਆਂ, ਇੰਨੇ ਮੋਟਰਸਾਈਕਲ ਨਹੀਂ ਸੀ ਹੁੰਦੇ। ਸਮਾਂ ਸਭ ਕੋਲ ਆ ਹੁਣ, ਪਰ ਪਿਆਰ ਨਹੀਂ ਹੈਗਾ ਹੁਣ। ਪਹਿਲਾਂ ਵਾਲੀਆਂ ਗੱਲਾਂ ਵਾਲਾ ਪਿਆਰ ਨਹੀਂ ਹੈਗਾ ਹੁਣ। ਪਹਿਲਾਂ ਪਿਆਰ ਹੁੰਦਾ ਸੀ ਸਭ 'ਚ, ਹੁਣ ਪਿਆਰ ਤਾਂ ਖਤਮ ਆ। ਹੁਣ ਤਾਂ ਛੇਤੀ ਕੰਮ ਤੋਂ ਬਿਨਾਂ ਅਗਲਾ ਫੋਨ ਨਹੀਂ ਕਰਦਾ ਹੈਗਾ ਕਿਸੇ ਨੂੰ। ਇਸ ਕਰਕੇ ਜੀ ਸਮਾਂ ਪਹਿਲਾਂ ਵਾਲਾ ਚੰਗਾ ਸੀ, ਹੁਣ ਸਮਾਂ ਬਹੁਤ ਮਾੜਾ, ਗਾਹਾਂ ਗਾਹਾਂ ਇੱਦੋਂ ਵੀ ਮਾੜਾ ਹੋਣਾ। ਠੀਕ ਹੈ ਜੀ, ਮੇਰੀ ਵੀਡੀਓ ਵਧੀਆ ਲੱਗੀ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਜੀ।